ਸੋ ਬਈ 200 ਮਿੰਟ ਦੇ ਅੰਦਰ 400 ਟਰਕਿਸ਼ ਡਰੋਨ ਪਾਕਿਸਤਾਨ ਨੇ ਇੰਡੀਆ ਦੇ ਉੱਪਰ ਫਾਇਰ ਕੀਤੇ। ਅਲੱਗ-ਅਲੱਗ 36 ਲੋਕੇਸ਼ਨਾਂ 'ਤੇ ਇਹਨਾਂ ਨੇ ਫਾਇਰ ਕੀਤੇ ਅਤੇ ਇੰਡੀਆ ਨੇ ਇਸ ਸਾਰੇ ਫਾਇਰਾਂ ਨੂੰ ਰੋਕਤਾ। ਆਪਣਾ ਡਿਫੈਂਸ ਸਿਸਟਮ ਇੰਨਾ ਜ਼ਿਆਦਾ ਤਗੜਾ ਕਿ ਉਹਨੇ ਸਾਰੇ ਡਰੋਨਾਂ ਨੂੰ ਵੀ ਕਿ ਤਬਾਹ ਕਰਤਾ ਅਤੇ ਕੁਝ ਡਿਸੇਬਲ ਕਰਤੇ। ਸੋ ਤੁਸੀਂ ਦੇਖ ਸਕਦੇ ਆ ਤੇ ਇਹ ਸਾਰੇ ਸੀ ਵੀ ਬਾਅਦ ਵਿੱਚ ਪਤਾ ਲੱਗਿਆ ਕਿ ਇਹ ਸਾਰੇ ਟਰਕਿਸ਼ ਡਰੋਨ ਸੀ, ਮਤਲਬ ਕਿ ਟਰਕੀ ਤੋਂ ਆਏ ਸੀਗੇ। ਇਹ ਟਰਕੀ ਕੰਟਰੀ ਨੇ ਦਿੱਤੇ ਸੀ ਇਹ ਡਰੋਨ ਪਾਕਿਸਤਾਨ ਨੂੰ। ਅਤੇ ਇਹ ਤੁਸੀਂ ਦੇਖ ਸਕਦੇ ਹੋ ਵੀ ਇੰਡੀਆ ਨੇ ਟਰਕੀ ਦੀ ਹੈਲਪ ਕੀਤੀ ਸੀਗੀ ਬਈ ਜਦੋਂ ਭੂਕੰਪ ਆਈ ਸੀਗੀ ਅਤੇ ਇੰਡੀਆ ਨੇ ਦੋਸਤ ਆਪਰੇਸ਼ਨ ਕੀਤਾ ਸੀ, ਜਿਹਦੇ ਵਿੱਚ ਵੀ ਟਰਕੀ ਨੂੰ ਮਦਦ ਕੀਤੀ ਸੀ ਇੰਡੀਆ ਨੇ ਅਤੇ ਆਹ ਬਦਲੇ ਵਿੱਚ ਉਹਨਾਂ ਨੇ ਦਿੱਤਾ ਬਈ ਆਪਾਂ ਨੂੰ। ਅਤੇ ਤੁਸੀਂ ਦੇਖ ਸਕਦੇ ਹੋ ਬਈ ਅੱਜ ਕੱਲ੍ਹ ਕੀ ਹੋ ਰਿਹਾ ਵਾ। ਇੰਡੀਆ ਨੇ ਹੈਲਪ ਕੀਤੀ ਟਰਕੀ ਦੀ ਅਤੇ ਟਰਕੀ ਨੇ ਬਦਲੇ ਵਿੱਚ ਆਪਾਂ ਨੂੰ ਆਹ ਕੁਝ ਦਿੱਤਾ ਵਾ। ਸੋ ਕਿ ਪਾਕਿਸਤਾਨ ਨਾਲ ਸਾਥ ਦਿੱਤਾ ਉਹਨਾਂ ਨੇ। ਪਰ ਕੋਈ ਚੱਕਰ ਨਹੀਂ, ਆਪਣੇ ਨਾਲ ਬਹੁਤ ਕੰਟਰੀਆਂ ਖੜ੍ਹੀਆਂ ਨੇ, ਆਪਣੇ ਨਾਲ ਰਸ਼ੀਆ, ਅਮਰੀਕਾ, ਦੁਨੀਆ ਦੀਆਂ ਵੱਡੀਆਂ ਪਾਵਰਾਂ ਖੜ੍ਹੀਆਂ ਨੇ। ਸੋ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਵੀ ਟਰਕੀ ਦੀ ਇਹ ਹਰਕਤ।